جي اوکے بچڻا اوهڙا بولا ٻڌڻي لڳي ٿي ਸੋਹਣ ਦਾ ਜਿੰਨੇ ਹੋ ਜਾਣ ਪਹਿਲਾਂ ਤੋਂ ਜਿਹੜਾ ਪੂਰ ਜਾਰੀ ਕੀਤਾ ਗਿਆ ਸੀ ਉਹ ਕੰਮ ਦਾ ਜਿਵੇਂ ਉਹ ਤੇ ਆ ਮੈਂ ਤੁਹਾਡਾ ਹੀ ਦੀਪਕ ਤੇ ਕੀ ਹਾਸਾ ਹੋਇਆ ਜੀ ਤੁਹਾਡੇ ਨਾਲ ਭਾਈ ਇਕੱਲਾ ਬੰਦਾ ਆਇਆ ਮੇਰੇ ਕੋਲੇ ਥੈਲਾ ਰੱਖਿਆ ਜਿਵੇਂ ਬਿਗ ਬੈਂਡ ਦੀ ਮਠਾਈ ਵਰਗਾ ਥੈਲਾ ਸੀਗਾ ਚੋੜਾ ਜਾ ਛੋਟੇ ਸਾਈ ਦਾ ਤੇ ਮੈਨੂੰ ਕਹਿੰਦਾ ਗੱਲੇ ਚ ਜੋ ਹੈਗਾ ਕੱਢ ਦੇ ਪੈਸੇ ਤੇ ਮੈਂ ਕਿਹਾ ਤੂੰ ਹੈ ਕੋਣਾ ਪਕਾਈ ਕਿਉਂ ਮਾਰਦਾ ਪਿਆ ਤੂੰ ਪੈਸੇ ਕੱਢ ਮੈਂ ਕਿਹਾ ਹੁਣ ਤੂੰ ਗਾਲ ਘੱਟ ਦੀ ਪੈਸੇ ਤਾਂ ਨਹੀਂ ਮੈਂ ਦਿੰਦਾ ਜੋ ਮਰਜ਼ੀ ਕਰ ਲੈ ਉਹਨੇ ਫਾਇਰ ਚਲਾਈ ਉਹ ਖਾਲੀ ਨਿਕਲਿਆ ਇੱਕ ਫਾਇਰ ਫਿਰ ਉਹਨੇ ਦੂਜੀ ਫਾਇਰ ਮਾਰੀ ਉਹ ਮੇਰੇ ਸਾਈਡ ਤੋਂ ਇੱਥੋਂ ਨਿਕਲੀ ਬਾਹ ਦੇ ਕੋਲੋਂ ਪਿੱਛੇ ਵੱਜੀ ਫੇ ਤੀਜਾ ਮਾਰਨ ਲੱਗਾ ਮੈਂ ਬੰਦੂਕ ਫੜ ਲਈ ਹੁੰਦੀ ਟੇਢੀ ਕਰਤੀ ਜਿਹੜੇ ਮੇਰੇ ਵੀ ਨਾ ਵੱਜੇ ਨਾ ਹੁੰਦਾ ਕੋਈ ਨੁਕਸਾਨ ਹੋਵੇ ਤੇ ਫਿਰ ਮੈਂ ਸਾਹਿਲ ਮੁੰਡਾ ਹੈਗਾ ਸਪੇਅਰਪਾਰਡ ਦਾ ਉਹਨੂੰ ਆਵਾਜ਼ ਮਾਰੀ ਮੈਂ ਕਿਹਾ ਸਾਹਿਲ ਫੜੀ ਓਏ ਭੱਜਦਾ ਪਿਆ ਤੇ ਅਸੀਂ ਦੋ ਦੋਨੇ ਜਣੇ ਮਗਰ ਤੱਕ ਭੱਜੇ ਆ ਤੇ ਸਾਹਮਣੇ ਪੰਜਾਬ ਨੈਸ਼ਨਲ ਬੈਂਕ ਕੋਲੇ ਦੋ ਜਣੇ ਬਾਈ ਤੇ ਭੱਜ ਗਏ ਕਿੰਨੇ ਜਣੇ ਸੀ ਟੋਟਲ ਇਹ ਤਿੰਨ ਜਣੇ ਇਕੱਲਾ ਬੰਦਾ ਆਇਆ ਸੀ ਮੇਰੇ ਕੋਲ ਕੀ ਕਾਰੋਬਾਰ ਕੀ ਆ ਤੁਹਾਡਾ ਮੇਰਾ ਸਟੇਟ ਬੈਂਕ ਦਾ ਕਾਰੋਬਾਰ ਹੈ ਕੱਪੜੇ ਦਾ ਵੀ ਤੇ ਕਿ ਜਦੋਂ ਤੁਸੀਂ ਉਹ ਦੁਕਾਨ ਤੇ ਆਏ ਤੁਸੀਂ ਇਕੱਲੇ ਸੀ ਮੈਂ ਇਕੱਲੇ ਸੀ ਜੀ ਸਟੇਟ ਬੈਂਕ ਵੀ ਤੁਹਾਡੇ ਕੋਲ ਬੀਜਿਆ ਜਾਂਦੀ ਹੈ ਏਜੰਸੀ ਹੈ ਜੀ ਪਰੋ ਕੈਸ਼ ਹੁੰਦਾ ਇੱਥੇ ਅੱਜ 304000 ਰੁਪਏ ਸੀਗਾ ਮੇਰੇ ਕੋਲ ਤੇ ਤੁਹਾਨੂੰ ਕੋਈ ਟਾਰਗੇਟ ਕਿਉਂ ਕੀਤਾ ਪਹਿਲਾਂ ਕੋਈ ਜਾਣ ਦਿੰਦਾ ਪਹਿਲਾਂ ਅੰਦੇ ਤੋਂ ਲੈ ਕੇ ਪਾਜੀ ਗਾਗ ਤਾਂ ਹੁਣ ਆਂਦੇ ਰਹਿੰਦਾ ਕੋਈ ਜਮਾ ਕਰਾਉਣ ਵੀ ਆਂਦਾ ਕੋਈ ਘੜਾਣ ਵੀ ਆਂਦਾ ਤੇ ਲੁੱਟ ਕਰਕੇ ਕੀ ਕੀਵੇਂ ਨਹੀਂ ਬਚਤ ਉਹ ਵੀ ਮੈਂ ਦਿੱਤਾ ਨਹੀਂ ਕੁਛ ਵੀ ਮੈਂ ਕਿਹਾ ਤੂੰ ਫਾਇਰ ਮਾਰ ਲੈ ਪੈਸੇ ਤਾਂ ਨਹੀਂ ਮੈਂ ਦਿੰਦਾ ਫਿਰ ਫਾਇਰ ਉਹਨੇ ਕੀਤਾ ਉਹ ਕਿੱਥੇ ਵੱਜਿਆ ਜਾਂ ਕੀ ਉਹ ਇੱਥੋਂ ਦੀ ਨੀਚੇ ਵੱਜਿਆ ਕਿੱਥੇ ਵੱਜਿਆ ਜਾਓ ਜਾਓ ਲੱਭਿਆਣੀ ਤੇ ਪੁਲਿਸ ਆਈ ਸੀ ਤੁਹਾਡੇ ਕੋਲ ਪੁਲਿਸ ਆਈ ਸੀ ਕੀ ਉਹਨਾਂ ਨੇ ਕੀ ਕੀਤਾ ਉਹਨਾਂ ਨੇ ਆ ਕੇ ਬਸ ਚੈਕਿੰਗ ਕੀਤੀ ਸਿੱਕਾ ਮਿਲਿਆ ਨਹੀਂ ਕਹਿੰਦੇ ਇਹ ਪਟਾਕੇ ਓਲਾਈ ਫਾਇਰ ਆ ਤੇ ਕੀ ਸ਼ਾਂਸ਼ਰ ਦੇ ਤੁਸੀਂ ਉਹਨਾਂ ਨੂੰ ਮੜਾਉਂਦੇ ਫੇਰਾ ਕੱਪੜੇ ਦਾ ਵੀ ਕੰਮ ਹੈ ਤੇ ਗ੍ਰਾਹਕ ਸੇਵਾ ਕਿੰਨੀ ਮੰਗ ਮੰਗ ਕੇ ਕਰਦੇ ਮੰਗੇ ਆ ਜੀ ਕੀ ਆ ਜਿਹੜੇ ਮੂਹ ਬਣ ਕੇ ਆਪਾਂ ਨੰਗਦੇ ਆ ਸਾਰੇ ਜਣੇ ਇਹ ਕਿਉਂ ਬਣਿਆ ਜਾਂਦਾ ਇਹਨਾਂ ਨੂੰ ਰੋਕਿਆ ਜਾਵੇ ਹੋਂਦ ਤੱਕ ਕਰੋਨਾ ਟਾਈਮ ਨਿਕਲ ਗਿਆ ਮਾਸਕ ਛੱਡੇਗੇ ਚਲਾਣ ਘਟਾਇਆ ਜਾਂਦਾ ਆਮ ਬੰਦੇ ਦਾ ਆਪਣਾ ਚਲਾਣ ਘਟਾਇਆ ਜਾਂਦਾ ਸਾਰੀ ਚੀਜ਼ ਆਪਣੇ ਕੋਲ ਹੁੰਦੀ ਆ ਇਹਨਾਂ ਦਾ ਕਿਉਂ ਨਹੀਂ ਘਟਾਇਆ ਜਾਂਦਾ ਸਾਰੇ ਆਮ ਬਾਜ਼ਾਰ ਚੋਂ ਨਿਕਲਦੇ ਪਏ ਆ ਮੂੰ ਤੇ ਤਿੰਨੇ ਜਣੇ ਕਪੜਾ ਬਣ ਕੇ ਤੇ ਇਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ ਨਹੀਂ ਇਹ ਜੜ ਗਏ ਸੇਖਾਲੇ ਚੌਂਕ ਦੇ ਵਿੱਚ ਕਪੜੇ ਦੀ ਦੁਕਾਨ ਆ ਤੇ ਐਸਬੀਆਈ ਵਾਲਾ ਇਹਨਾਂ ਦੇ ਪੈਸਿਆਂ ਦਾ ਲੈਣ ਦੇਣ 20000 ਤੋਂ ਥੱਲੇ ਇਹਨਾਂ ਕੋਲੇ ਵੀ ਜਮ੍ਹਾਂ ਕਰਾ ਦਿੰਦੇ ਆ ਜਿਹੜੇ ਅੱਗੇ ਬੈਂਕ ਦੇ ਵਿੱਚ ਜਮ੍ਹਾਂ ਕਰਾਉਂਦੇ ਆ ਇਹ ਅਜੇ ਕੋਸ਼ਿਸ਼ ਕੀਤੀ ਗਈ ਹੈ ਇਹਨਾਂ ਦੇ ਆਗੇ ਜਿਵੇਂ ਕੋਈ ਪਟਾਕਾ ਟਾਈਪ ਪਿਸਤਲ ਹੁੰਦਾ ਉਹਦਾ ਕੋਈ ਪਟਾਕਾ ਪਿਆ ਹੋਇਆ ਜੇ ਕਿਉਂਕਿ ਬਹੁਤ ਹੀ ਨਜ਼ਦੀਕ ਸੀਗਾ ਜੇ ਫੈਰ ਵਾਲਾ ਹੁੰਦਾ ਤਾਂ ਇਹਦੇ ਗੋਲੇ ਵੀ ਵੱਜ ਸਕਦੀ ਸੀਗੀ ਪਰ ਕਿਉਂਕਿ ਕੋਈ ਵੀ ਸਿੱਕਾ ਵਗੈਰਾ ਨਹੀਂ ਮਿਲਿਆ ਮੌਕੇ ਤੋਂ ਸਾਨੂੰ ਇਹੀ ਜਾਪਦਾ ਜਿਵੇਂ ਪਟਾਕਾ ਪਟਾਕੇ ਵਾਲਾ ਜਿਹੜਾ ਹੁੰਦਾ ਪਿਸਤਲ ਉਹ ਖਡਾਉਣਾ ਪਿਸਤਲ ਹੁੰਦਾ ਉਹਦੇ ਨਾਲ ਪਟਾਕਾ ਪਾਇਆ ਪਰ ਫਿਰ ਵੀ ਅਸੀਂ ਇਹਦੀ ਬਰੀਕੀ ਨਾਲ ਜਾਂਚ ਕਰ ਰਹੇ ਹਾਂ ਜਲਦੀ ਜਿਹੜੇ ਦੋਸ਼ੀ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਪੈਸਾ ਕੋਈ ਨਹੀਂ ਲੱਗੇ ਕੋਈ ਪੈਸਾ ਨਹੀਂ ਗਿਆ ਤੇ ਉਹ ਕੋਸ਼ਿਸ਼ ਇੱਕੋ ਹੀ ਬੰਦਾ ਆਇਆ ਸੀ ਅੰਦਰ ਇੱਕੋ ਇੱਕੋ ਨੇ ਇਹ ਜਿਹੜਾ ਪੈਦਲ ਸੀ ਮੋਟਰਸਾਈਕਲ ਤੇ ਪੈਦਲ ਸੀਗਾ ਅੱਗੇ ਜਾ ਕੇ ਮੋਟਰਸਾਈਕਲ ਤੇ ਚੜ੍ਹੇ ਆ ਦੋ ਮੁੰਡੇ ਹੋਰ ਨਾਲ ਸੀ ਉਹ ਅਸੀਂ ਸਾਰੇ ਵੈਰੀਫਾਈ ਕਰ ਰਹੇ ਹਾਂ